ਸਾਰੇ ਖੜਾਉਣੀ ਆ ਵੀ ਏ ਵੀ ਕਰਕੇ ਫਿਰ ਮੈਂ ਹੁਣੀ ਚਲਾ ਜਾਂਦਾ ਮਾਈਕ ਛੱਡ ਕੇ। ਇਹ ਹੁਣ ਤੁਸੀਂ ਆਪਦਾ ਫੈਸਲਾ ਕਰ ਲਓ ਮੇਰਾ ਵੀਰ ਬਣ ਕੇ। ਯਾਰ ਆ ਲੋਕ ਬੇਵਕੂਫ ਥੋੜੇ ਨੇ ਯਾਰ।
ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਭਾਵ kabaddi ਵਾਲਿਓ, ਭਾਵਨਾ ਖਤਮ ਹੋ ਗਈ kabaddi ਦੇ ਵਿੱਚੋਂ। kabaddi ਦੇ ਪਲੇਅਰਾਂ 'ਚੋਂ ਭਾਵਨਾ ਬਿਲਕੁਲ ਜ਼ੀਰੋ ਹੈ। ਜੇ ਭਾਵਨਾ ਹੋਵੇ ਤੇ ਪਹਿਲਾਂ ਬੰਦੇ ਪਲੇਅਰ ਹੁੰਦੇ ਸੀਗੇ, ਟਾਈਮ ਨਾਲ ਜਾਂਦੇ ਸੀ, ਨੌ ਸਾਢੇ ਨੌ ਨੂੰ ਤਾਂ ਜਾ ਕੇ ਕਮੇਟੀ ਨੂੰ ਕਹਿ ਦਿੰਦੇ ਸੀ ਵੀ ਸਾਡਾ ਫਲਾਨੇ ਨਾਲ ਪਵਾ ਦਿਓ, ਸਾਡੀ ਉਹਨਾਂ ਨਾਲ ਖੜਕਦੀ ਹੈ। ਤੇ ਹੁਣ ਜਦੋਂ ਮੈਚ ਵੀ ਪੈ ਗਿਆ, ਸਾਡਾ ਚਾਰ ਲੇਟ ਕਰ ਦਿਓ ਜੀ, ਸਾਡਾ ਪੰਜਵਾਂ ਕਰ ਦਿਓ। ਪਹਿਲੀ ਗੱਲ ਤੇ ਪਹਿਲੇ ਮੈਚ ਵਾਲੀਆਂ ਟੀਮਾਂ ਨੂੰ ਗਰਾਊਂਡ ਦੇ ਵਿੱਚ ਵਾੜਨਾ ਹੀ ਬਹੁਤ, ਜਿਵੇਂ ਕਹਿੰਦੇ ਹੁੰਦਾ ਵੀ ਵੱਡਾ ਕੰਮ ਹੋ ਜਾਂਦਾ ਅੱਜ ਦੇ ਟੂਰਨਾਮੈਂਟ ਤੇ। ਜਿਹੜੀ ਟੀਮ ਦਾ ਪਹਿਲਾ ਮੈਚ ਹੋਵੇ ਨਾ, ਤੇ ਉਹ ਟੂਰਨਾਮੈਂਟ ਦੇ ਵਿੱਚ ਟੀਮਾਂ ਜਿਹੜਾ ਵਾੜ ਗਿਆ, ਮੈਂ ਕਹਿੰਦਾ ਵੀ ਉਹ ਸਭ ਤੋਂ ਵੱਡਾ ਯੋਧਾ ਹੀ ਹੈ। ਸੋ ਸਾਂਭੋ, ਕੱਲੇ ਅਸੀਂ ਨਹੀਂ kabaddi ਨਾਲ ਜੁੜੇ ਹੋਏ, ਆ ਬਾਹਰ ਰੇਹੜੀਆਂ ਵਾਲੇ ਜਿੰਨੇ ਭਰਾ ਆ ਕਰਤੱਬਾਂ ਵਾਲੇ, ਉਹ ਕਲੀ ਵਾਲਾ ਬੰਦਾ ਫਿਰਦਾ, ਇਹਨੂੰ ਪੰਜ ਸੱਤ ਸੌ ਹਜ਼ਾਰ ਮਿਲਣਾ ਵੱਧ ਤੋਂ ਵੱਧ, ਤੇ ਅਸੀਂ ਮੂੰਹੋਂ ਮੰਗਵੇਂ ਲੈ ਕੇ ਜਾਣੇ ਆ ਸਾਰਿਆਂ ਨੇ ਇੱਥੋਂ। ਤੇ ਸਾਰਿਆਂ ਤੋਂ ਪਹਿਲਾਂ ਦਾ ਆਇਆ ਵਾ, ਸਾਰਿਆਂ ਤੋਂ ਬਾਅਦ ਤੋਂ ਵਿੱਚ ਉਹਨੇ ਜਾਣਾ। ਇਹੋ ਜਿਹੇ ਬੰਦਿਆਂ ਦੀ ਜਗ੍ਹਾ ਤੇ ਖੜ ਕੇ ਵੇਖੋ kabaddi ਵਾਲਿਓ, ਰਿਕੁਐਸਟ ਹੈ ਤੁਹਾਡੇ ਅੱਗੇ। ਆ ਯਾਰ ਦੱਸੋ, ਸਵਾ ਪੰਜ ਹੋਏ ਪਏ ਆ, ਹਜੇ ਤੱਕ ਪਹਿਲੇ ਰਾਉਂਡ ਦੀਆਂ ਟੀਮਾਂ ਨਹੀਂ ਵੜੀਆਂ ਗਰਾਊਂਡ 'ਚ। ਕੀ ਕਰੂ, ਕਸੂਰ ਕਿਹਦਾ? ਨਾ ਤਾਂ ਕਮੇਟੀ ਦਾ ਕਸੂਰ ਹੈ, ਨਾ ਮੇਰੇ ਵੀਰੋ ਸਾਡੇ ਵਰਗੇ ਦਰਸ਼ਕਾਂ ਦਾ ਕਸੂਰ ਹੈ। ਇਹ ਤਾਂ ਆ ਗਏ ਆ ਭਰਾਵੋ, ਕਮੇਟੀ ਨੇ ਪ੍ਰਬੰਧ ਕਰਤਾ। ਆ ਬੱਛੋਆਣੇ ਦੀ ਟੀਮ ਕੱਟਿਓ ਜੀ। ਇਹ ਤੋਂ ਬਾਅਦ ਬਾਈ ਜੇ ਖੜਾਉਣੀ ਆ ਫਿਰ ਮੈਂ ਨਹੀਂ ਰਹਿਣਾ, ਠੀਕ ਹੈ? ਤੇ ਜੇ ਹੁਣੀ ਨਹੀਂ, ਹੁਣ ਵੇਟ ਕਰ ਲਓ। ਜੇ ਦੁਬਾਰੇ ਖੜਾਉਣੀ ਆ ਵੀ ਏ ਵੀ ਕਰਕੇ ਫਿਰ ਮੈਂ ਹੁਣੀ ਚਲਾ ਜਾਂਦਾ ਮਾਈਕ ਛੱਡ ਕੇ। ਇਹ ਹੁਣ ਤੁਸੀਂ ਆਪਦਾ ਫੈਸਲਾ ਕਰ ਲਓ ਮੇਰਾ ਵੀਰ ਬਣ ਕੇ। ਯਾਰ ਆ ਲੋਕ ਬੇਵਕੂਫ ਥੋੜੇ ਨੇ ਯਾਰ, ਆ ਲੋਕ ਸਾਡੇ ਮੂੰਹ ਵੱਲ ਝਾਕੀ ਜਾਂਦੇ ਆ।
ਬਿਲਕੁਲ ਸਹੀ ਹੈ ਜੀ, ਕਿਉਂਕਿ ਬਾਦੀਆਂ ਤੇ ਉਹਦੀ ਵਿਰੋਧੀ ਟੀਮ ਜਲਦੀ ਗਰਾਊਂਡ ਦੇ ਵਿੱਚ ਆ ਜਾਵੇ।
ਆ ਮੈਚ ਨੋਟ ਕਰਿਓ ਜੀ, ਤਖਤੂਪੁਰਾ ਸਾਹਿਬ ਜੇਤੂ ਹੈ, ਬੱਛੋਆਣਾ ਕੱਟਦੀ ਹੁਣ ਆਵੇ ਨਾ। ਬਾਦੀਆਂ ਤੇ ਜਨੇਤਪੁਰਾ ਆ ਜਾਓ ਜੀ, ਬਾਦੀਆਂ ਤੇ ਜਨੇਤਪੁਰਾ।
ਕੰਤੀ
ਕਈ ਭਰਾ ਕਹਿੰਦੇ ਆ ਜਲਾਲ ਵਾਲਾ ਬਾਹਲਾ ਬੋਲਦਾ ਹੈ। ਮੈਂ ਬੋਲਦਾ ਨਹੀਂ, ਮੈਂ ਇਹਨਾਂ ਲੋਕਾਂ ਦੇ ਕੋਲ ਖੜ ਕੇ ਜਦੋਂ ਵੇਖਦਾ, ਇਹਨਾਂ ਲੋਕਾਂ ਦੇ ਵਿੱਚ ਖੜ ਕੇ ਵੇਖਦਾ, ਉਦੋਂ ਦੁੱਖ ਲੱਗਦਾ ਯਾਰ ਵੀ ਇਹਨਾਂ ਲੋਕਾਂ ਦਾ ਕੀ ਕਸੂਰ ਹੈ। ਲੋਕਾਂ ਨਾਲ ਖੜੇ ਆ, ਲੋਕਾਂ ਨਾਲ ਖੜੇ ਰਵਾਂਗੇ। ਜਿੱਥੇ ਲੋਕ ਗਲਤ ਹੁੰਦੇ ਆ ਉੱਥੇ ਲੋਕਾਂ ਨੂੰ ਗਲਤ ਕਹੀਦਾ, ਜਿੱਥੇ ਕਮੇਟੀ ਗਲਤ ਹੁੰਦੀ ਆ ਉੱਥੇ ਕਮੇਟੀ ਨੂੰ, ਜਿੱਥੇ ਪਲੇਅਰ ਗਲਤ ਆ ਉੱਥੇ ਪਲੇਅਰ ਨੂੰ, ਜਿੱਥੇ ਆਪ ਵੀ ਗਲਤ ਹੋਈਦਾ ਲੱਖ ਬੰਦੇ ਚਾਹੇ ਮਾਫੀ ਮੰਗਣੀ ਪਵੇ ਮੰਗਾਂਗੇ। ਪਰ ਯਾਰ ਭਾਵਨਾ ਖਤਮ ਹੋ ਚੁੱਕੀ ਹੈ kabaddi 'ਚੋਂ, ਦੁੱਖ ਲੱਗਦਾ ਹੈ। ਪਤਾ ਨਹੀਂ ਐਡਾ ਕੁ ਹੁੰਦਾ ਮੈਂ ਇੱਥੇ ਇਸ ਗਰਾਊਂਡ ਦੇ ਵਿੱਚ ਆਉਂਦਾ ਰਿਹਾ, ਅੱਜ ਤੱਕ ਇਸ ਤਰ੍ਹਾਂ ਦਾ ਮਾਹੌਲ ਨਹੀਂ ਸੀ ਬਣਿਆ ਫਰਵਾਹੀ ਦੇ ਟੂਰਨਾਮੈਂਟ ਦਾ। ਉਦੋਂ ਮੇਰੇ ਮੁੱਛ ਵੀ ਨਹੀਂ ਸੀ ਫੁੱਟੀ, ਦਾੜੀ ਵੀ ਨਹੀਂ ਸੀ ਆਈ ਜਦੋਂ ਦਾ ਮੈਂ ਇਸ ਗਰਾਊਂਡ ਦੇ ਵਿੱਚ ਆਉਣਾ। ਪਰ ਅੱਜ ਤੱਕ ਦੁਨੀਆ ਦੇ ਸਟਾਰ ਪਲੇਅਰ ਇਸ ਗਰਾਊਂਡ ਦੇ ਵਿੱਚ ਖੇਡ ਗਏ, ਪਰ ਅੱਜ ਤੱਕ ਇਸ ਤਰ੍ਹਾਂ ਨਹੀਂ ਹੋਇਆ ਵੀ ਪਹਿਲੇ ਰਾਊਂਡ ਦੇ ਵਿੱਚ ਆ ਬਾਜਾਂ ਮਰਵਾਉਣੀਆਂ ਪਈਆਂ, ਸਵਾ ਪੰਜ ਹੋ ਗਏ ਜੀ।
ਕੀ ਕਿਹਨੂੰ ਦਿਖਾਉਣੀ ਆ kabaddi ਜਦੋਂ ਲੋਕ ਹੀ ਚਲੇ ਗਏ? ਆ ਕੱਲਾ ਜਾਲ ਰਹਿ ਜੂਗਾ, ਘੰਟੇ ਕੁ ਤੱਕ ਮੁੜ ਕੇ ਦਿਖਾਈ ਜਾਇਓ। ਦੱਸੋ ਕਿਹਨੂੰ ਵਿਖਾਉਣੀ ਆ kabaddi? ਮੋਟਰਸਾਈਕਲ ਰੱਖੇ ਨੇ ਅਗਲੇ ਨੇ, ਕਿੱਡਾ ਪ੍ਰਾਈਜ਼ ਰੱਖਿਆ, ਉਹਨਾਂ ਦਾ ਮੁੱਲ ਤਾਂ ਮੋੜ ਦਿਓ। ਕਿੱਡਾ ਪ੍ਰਾਈਜ਼ ਆ, ਮੋਟਰਸਾਈਕਲ ਲੱਖ ਰੁਪਏ ਨੂੰ ਢੁਕਦਾ ਅੱਜ ਕੱਲ, ਤੇ ਬੈਸਟ ਪਲੇਅਰ ਨੂੰ ਦੇ ਦੇਣਾ, ਪਰ ਕਿਰਾਇਆ ਅਲੱਗ ਦੇਣਾ, ਪਰ ਫੇਰ ਵੀ ਨਹੀਂ ਅਸੀਂ ਆਉਂਦੇ ਯਾਰ। ਉਹ ਦੱਸੋ ਕੀ ਫਾਇਦਾ ਹੈ ਇਸ ਤਰ੍ਹਾਂ ਦਾ? ਬਾਦੀਆਂ ਤੇ ਜਨੇਤ ਭਰਾ ਜੋ ਜੀ, ਬਾਦੀਆਂ ਤੇ ਜਨੇਤ ਭਰਾ, ਬਾਦੀਆਂ ਆ ਗਈ, ਜਨੇਤ ਭਰਾ,
ਬਾਦੀਆਂ ਤੇ ਜਨੇਤ ਭਰਾ।
ਜਨੇਤ ਭਰਾ ਕਿਉਂ ਨਹੀਂ ਆ ਰਹੇ ਜੀ? ਜਨੇਤ ਭਰਾ, ਦਿਲਬਰਾ, ਕੀ ਕੋਈ ਹੱਲ ਹੈਗਾ ਤੂੰ ਦੱਸ ਦੇ ਯਾਰ ਬਾਈ। ਤੁਸੀਂ ਇੰਨੀ ਤਕੜੀ kabaddi ਖੇਡ ਕੇ ਵੀ ਯਾਰ ਸਮੇਂ ਨਾਲ ਆਉਂਦੇ ਰਹੇ ਹੋ। ਆ ਦਿਲਬਰ ਝਨੇਰ ਵਾਲਾ ਖੜਿਆ, ਤੁਸੀਂ ਕੋਰਡ ਵਾਲੇ ਫੌਜੀ ਨਾਲ ਖੇਡਦਾ ਵੇਖਿਆ ਹੋਣਾ, ਸਾਰਿਆਂ ਨੇ ਵੇਖਿਆ, ਜਿਨ੍ਹਾਂ ਨੇ ਵੇਖਿਆ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ। ਕਦੇ ਦਿਲਬਰ ਨੇ, ਕਦੇ ਫੌਜੀ ਨੇ ਆਵਾਜ਼ਾਂ ਮਰਾਈਆਂ ਸੀ ਵੀ ਫੌਜੀਆ ਗਰਾਊਂਡ 'ਚ ਆ ਜਾ ਜਾਂ ਦਿਲਬਰਾ ਗਰਾਊਂਡ 'ਚ ਆ ਜਾ? ਕਦੇ ਵੀ ਨਹੀਂ ਆਵਾਜ਼ਾਂ ਮਰਾਈਆਂ। ਲੋਕ ਅੱਜ ਵੀ ਤਾੜੀਆਂ ਮਾਰਦੇ ਆ, ਸਤਿਕਾਰ ਦਿੰਦੇ ਆ। ਕਿਉਂ? ਕਿਉਂਕਿ ਇਹ ਸਮੇਂ ਦੇ ਪਾਬੰਦ ਸੀ, ਇਹ ਲੋਕਾਂ ਨੂੰ ਪਿਆਰ ਕਰਦੇ ਸੀ, ਇਹ ਲੋਕ ਇਹਨਾਂ ਨੂੰ ਪਿਆਰ ਕਰਦੇ ਸੀ। ਤੇ ਸਾਡੇ ਅੱਜ ਦੇ ਮੁੰਡਿਆਂ ਦਾ ਕੀ ਹੈ? ਆ ਹੁਣੇ ਆਵਾਜ਼ ਆਈ ਹੈ, ਕਹਿੰਦੇ ਕੋਈ ਭਾਈ ਰੂਪੇ ਖੇਡੀ ਜਾਂਦਾ, ਕੋਈ ਫਲਾਨਾ ਉੱਥੇ ਖੇਡ ਕੇ ਆਊਗਾ ਜੀ, ਉੱਥੇ ਖੇਡ ਕੇ ਆਊਗਾ। ਦੱਸੋ ਯਾਰ।